ਮੇਰਾ ਨਾਮ ਨਵਰੀਤ ਕੌਰ ਹੈ। ਮੈਂ ਬਤੌਰ ਸੈਂਟਰ ਹੈੱਡ ਟੀਚਰ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਖਮਾਣੋ ਕਲਾਂ ਵਿਖੇ ਪਿਛਲੇ 5 ਸਾਲ ਤੋਂ ਸੇਵਾ ਨਿਭਾ ਰਹੀ ਹਾਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਉਪਰਾਲੇ ਅਧਿਆਪਕਾਂ ਦੀ ਫਿਨਲੈਂਡ ਵਿਖੇ ਟ੍ਰੇਨਿੰਗ ਦਾ, ਇਦਾਂ ਦੇ ਉਪਰਾਲੇ ਸਾਡੇ ਸਿੱਖਿਆ ਖੇਤਰ ਦੇ ਵਿੱਚ ਬਹੁਤ ਹੀ ਕ੍ਰਾਂਤੀਕਾਰੀ ਸਿੱਧ ਹੋਣਗੇ। ਸਾਡੇ ਬੱਚਿਆਂ ਦੇ ਭਵਿੱਖ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਏਗੀ, ਕਿਉਂਕਿ ਅਗਰ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤਾਂ ਹੀ ਜਿਹੜੀ ਸਾਡੀ ਸਟੇਟ ਹੈ ਉਹ ਤਰੱਕੀ ਕਰੇਗੀ। ਇਸ ਰਿਗਾਰਡਿੰਗ ਜਦੋਂ ਅਸੀਂ ਫਿਨਲੈਂਡ ਦੇ ਵਿੱਚ ਗਏ, ਉੱਥੇ ਅਸੀਂ ਬਹੁਤ ਕੁਝ ਸਿੱਖਿਆ। ਸਾਡੇ ਆਪਣੇ ਜੋ ਪਹਿਲਾਂ ਕੰਮ ਸੀ ਉਹ ਵੀ ਬਹੁਤ ਅੱਛਾ ਚੱਲ ਰਿਹਾ ਸੀ, ਲੇਕਿਨ ਜਦੋਂ ਅਸੀਂ ਇੱਕ ਨਵੀਂ ਜਗ੍ਹਾ ਤੇ ਜਾ ਕੇ ਕੁਝ ਸਿੱਖਦੇ ਹਾਂ, ਜੋ ਵੀ ਸਾਨੂੰ ਸਿੱਖਣ ਨੂੰ ਮਿਲਦਾ ਹੈ ਉਹ ਹਮੇਸ਼ਾ ਵਧੀਆ ਹੁੰਦਾ ਹੈ। ਦੂਸਰੀ ਜਗ੍ਹਾ ਤੋਂ ਜਾ ਕੇ ਸਾਨੂੰ ਇਹ ਪਤਾ ਲੱਗਿਆ ਕਿ ਜੋ ਸਾਡੇ ਬੱਚੇ ਹੈ, ਅਸੀਂ ਉਹਨਾਂ ਨੂੰ ਸਟ੍ਰੈਸ ਫ੍ਰੀ ਕਿੱਦਾਂ ਕਰਨਾ ਹੈ। ਜਿੱਦਾਂ ਮੈਥਮੈਟਿਕਸ ਤੋਂ ਜਾਂ ਸਾਇੰਸ ਤੋਂ ਬੱਚੇ ਡਰਦੇ ਹੈ, ਉਹ ਡਰਨ ਨਾ, ਉਹਨਾਂ ਦਾ ਡਰ ਦੂਰ ਕਰਨਾ ਹੈ ਤਾਂ ਕਿ ਉਹ ਰੋਟ ਲਰਨਿੰਗ ਤੋਂ ਹਟ ਕੇ ਅੰਡਰਸਟੈਂਡਿੰਗ ਵੱਲ ਜਾਣ ਕਿ ਐਕਚੁਅਲ ਦੇ ਵਿੱਚ ਕਨਸੈਪਟ ਕੀ ਹੈ। ਹੁਣ ਐਕਟੀਵਿਟੀ ਬੇਸਡ ਲਰਨਿੰਗ ਦੇ ਨਾਲ ਪੜ੍ਹਾਇਆ ਜਾਂਦਾ ਹੈ। ਫਿਨਲੈਂਡ ਦੇ ਵਿੱਚ ਦੇਖ ਕੇ ਆਏ ਹਾਂ ਕਿ ਉਹ ਜ਼ਿਆਦਾਤਰ ਜਿਹੜੇ ਟੌਪਿਕਸ ਨੇ ਉਹ ਬੱਚਿਆਂ ਨੂੰ ਡਾਇਰੈਕਟ ਪੜ੍ਹਾਉਣ ਦੀ ਜਗ੍ਹਾ ਤੇ ਉਹ ਐਕਟੀਵਿਟੀ ਬੇਸਡ ਲਰਨਿੰਗ ਕਰਵਾਉਂਦੇ ਨੇ ਤਾਂ ਕਿ ਬੱਚੇ ਨੂੰ ਚੰਗੇ ਤਰੀਕੇ ਨਾਲ ਗਤੀਵਿਧੀ ਮੈਥਡ ਰਾਹੀਂ ਸਭ ਕੁਝ ਸਮਝਾਇਆ ਜਾ ਸਕੇ। ਜੋ ਫਿਨਲੈਂਡ ਟ੍ਰੇਨਿੰਗ ਹੋਈ ਹੈ, ਉਸ ਸੰਬੰਧੀ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਉਹਨਾਂ ਦੇ ਬੱਚਿਆਂ ਦੇ ਉਜਵਲ ਭਵਿੱਖ ਦੇ ਲਈ ਇਸ ਤਰ੍ਹਾਂ ਦੇ ਅੰਤਰਰਾਸ਼ਟਰੀ ਪੱਧਰ ਤੱਕ ਦੇ ਉਪਰਾਲੇ ਕੀਤੇ ਜਾ ਰਹੇ ਹਨ।